ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਪੰਧੇਰ ਫੈਮਿਲੀ ਚੈਨਲ ਤੇ। ਤੇ ਅੱਜ ਅਸੀਂ ਬਤਾਊਂ ਬਣਾਉਣੇ ਨੇ ਤੇ ਆਹ ਸਾਡੇ ਘਰ ਦੇ ਬਤਾਊਂ ਨੇ, ਹਨਾ ਮੰਮੀ?
ਹੂੰ।
ਆਹ ਦੇ ਹਲੇ ਇਹਨਾਂ ਨੂੰ ਕੱਟ ਰਹੇ ਆ, ਧੋ ਵੀ ਲਏ ਤੇ ਹੁਣ ਅਸੀਂ ਬਣਾਵਾਂਗੇ। ਅਸੀਂ ਬਤਾਊਂ ਕੱਟਤੇ ਨੇ ਇੱਥੇ, ਆਹ ਦੇਖੋ, ਤੇ ਇੱਥੇ ਪਿਆਜ਼ ਵੀ ਰੈਡੀ ਆ, ਇੰਗਰੀਡੀਐਂਟਸ, ਤੇ ਆਹ ਦੇ ਇੱਥੇ ਤੇਲ ਵੀ ਹੋ ਰਿਹਾ ਵਾ ਗਰਮ, ਤੇਲ ਕੜਾਹੀ ਦੇ ਵਿੱਚ ਤੇਲ ਵੀ ਪਾਤਾ। ਤੇ ਇੱਥੇ ਬਾਕੀ ਇਹ ਲੂਣ ਮਿਰਚ ਨੇ, ਮਸਾਲੇ ਨੇ, ਦੱਸਾਂਗੇ ਕਿ ਕਿਵੇਂ ਕਿਵੇਂ ਪਾਉਣੇ ਨੇ। ਮੰਮੀ, ਆਹ ਕਿਹੜਾ ਮਸਾਲਾ? ਜੀਰਾ ਵਾ ਇਹ?
ਹੂੰ।
ਇਹਦੇ ਉੱਤੇ ਹੀ ਰੱਖੋਗੇ, ਰੱਖ ਕੇ ਸਿੱਧਾ ਹੀ ਪਾਉਂਗੇ ਬਣਾ ਕੇ ਮਿਕਸਚਰ ਇਹ?
ਹੂੰ। ਉਹ ਜੇ ਫਿਰ ਫੜਾ ਮੈਨੂੰ ਕੌਲੀ।
ਆਹ ਆਹ ਗਰਮ ਮਸਾਲਾ ਵਾ,
ਹੂੰ। ਲੂਣ।
ਆਹ ਨੂਣ ਆ, ਹਨਾ? ਇੱਥੇ ਤੇਲ ਵੀ ਗਰਮ ਹੋ ਰਿਹਾ ਤੇ ਇੱਥੇ ਮਸਾਲੇ। ਅੱਛਾ, ਫਿਰ ਇਹਨੂੰ ਇਕੱਠਾ ਹੀ ਇਹਦੇ ਵਿੱਚ ਸੁੱਟੋਗੇ ਮਸਾਲੇ ਨੂੰ?
ਹੂੰ ਹੂੰ ਹੂੰ।
ਹਲਦੀ ਆ, ਹਨਾ?
ਹੂੰ।
ਆ ਮਿਰਚ ਆ, ਲਾਲ ਮਿਰਚ, ਜੀਰਾ ਤੇ ਪਿਆਜ਼ ਆਪਾਂ ਪਾਤੇ ਨੇ। ਤੇ ਇੱਥੇ ਆ ਮਸਾਲਾ ਵੀ ਰੈਡੀ ਆ। ਆ ਦੇਖੋ ਇੰਗਰੀਡੀਐਂਟਸ, ਆ ਗਰਮ ਮਸਾਲਾ ਸੀ, ਆ ਜੀਰਾ, ਇਹ ਚ ਬਤਾਊਂ ਨੇ, ਹਲਦੀ ਆ ਨਾ।
ਹੂੰ।
ਇਹ ਵੈਸੇ ਰੰਗ ਦੇਣ ਨੂੰ ਹੀ ਹੁੰਦੀ ਹੈ ਹਲਦੀ।
ਹਾਂ।
ਪਿਆਜ਼ ਤੇਲ ਦੇ ਵਿੱਚ ਪਾਤੇ ਆ, ਦੇਖੋ ਹੋ ਰਹੇ ਨੇ ਪਿਆਜ਼ ਤਾਂ। ਇੱਥੇ ਮਸਾਲਾ ਵੀ ਰੈਡੀ ਆ ਸਾਰਾ ਆਪਣਾ। ਤੇ ਇੱਥੇ ਬਤਾਊਂ ਪਏ ਨੇ, ਹੁਣ ਬਤਾਊਂ ਦੇ ਵਿੱਚ ਦੇਖਦੇ ਹਾਂ ਕੀ ਰੈਸਪੀ ਆਪਾਂ ਕਿਵੇਂ ਬਣਾਉਣੀ ਹੈ ਸਾਰੀ। ਆਹ ਆਲੂ ਨੇ ਤੇ ਇੱਥੇ ਆ ਜਿਵੇਂ ਪਿਆਜ਼ ਪਾਏ ਹੋਏ ਨੇ ਸਾਡੇ, ਆਲੂ ਨੇ ਇੱਥੇ, ਆਲੂ ਵੀ ਪਾਵਾਂਗੇ ਆਪਾਂ। ਮਸਾਲਾ ਤੁਸੀਂ ਉੱਕਣ ਪਾ ਸਕਦੇ ਹੋ ਜਿਵੇਂ ਤੁਹਾਡੀ ਕੁਆਂਟੀਟੀ ਆ, ਹਨਾ, ਜਿੰਨਾ ਕੁ ਮਤਲਬ ਤੁਸੀਂ ਸਬਜ਼ੀ ਪਾਉਣੀ ਆ ਉਸ ਹਿਸਾਬ ਨਾਲ। ਅਸੀਂ ਵੀ ਉਸ ਹਿਸਾਬ ਨਾਲ ਪਾਇਆ ਹੋਇਆ ਇੱਥੇ ਮਸਾਲਾ। ਆਹ ਕੀ ਆ?
ਥੋੜੀ ਜਿਹੀ ਮੇਥੀ।
ਅੱਛਾ, ਮੇਥੀ। ਮੇਥੀ ਸਾਰੇ ਇੱਕ ਕੌਲੀ 'ਚ ਰੱਖਾਂਗੇ, ਫਿਰ ਵਿੱਚ ਪਾਵਾਂਗੇ।
ਟਾਈਮ ਤੱਕ ਕਰਨਾ ਵਾ ਇਹਨੂੰ?
ਬਸ ਮਾੜਾ ਜਿਹਾ ਭੂਰੇ ਭੂਰੇ ਜਿਹੇ ਹੋ ਜਾਂਦੇ।
ਜਦੋਂ ਮਤਲਬ ਭੂਰੇ ਭੂਰੇ ਹੋ ਗਏ ਹਨਾ, ਉਹ ਹੋ ਗਏ, ਪੱਕ ਜੇ ਗਏ।
ਫਿਰ ਬਤਾਊਂ ਪਾ ਦੇਣੇ ਉਹਦੇ 'ਚ।
ਹਾਂ, ਫਿਰ ਬਤਾਊਂ ਆਲੂ ਵੀ ਜ਼ਿਆਦਾ ਸੁੱਟੋਗੇ?
ਥੋੜਾ ਟਾਈਮ ਬਾਅਦ।
ਥੋੜਾ ਟਾਈਮ ਬਾਅਦ। ਜਿਹੜੇ ਪੁਰਾਣੇ ਲੋਕ ਸੀਗੇ ਉਹ ਵੀ ਇੱਕਣ ਹੀ ਬਣਾਉਂਦੇ ਸੀਗੇ, ਉਹ ਕੋਈ ਬਹੁਤ ਚੇਂਜ ਆ ਗਏ?
ਇੱਕਣ ਹੀ ਬਣਾਉਂਦੇ ਸੀ।
ਪਹਿਲਾਂ ਇੰਨਾ ਕੁਛ ਕਰ ਕਰਕੇ ਬਣਾਉਂਦੇ ਹੋਣਗੇ ਇੰਨਾ।
ਜੇ ਕਈ ਵਾਰ ਨਾ ਟਮਾਟਰ ਹੋਵੇ, ਭੋਰਾ ਕੁ ਦਹੀਂ ਪਾ ਲਈਏ ਵਿੱਚ ਮਾੜਾ ਜਿਹਾ ਚਮਚਾ।
ਅੱਛਾ। ਆ ਦੇਖੋ, ਪੂਰੇ ਹੋ ਗਏ ਹੁਣ ਕਾਫੀ ਹੱਦ ਤੱਕ। ਇਹ 'ਚ ਆਪਾਂ ਪਾਤੇ ਹੁਣ ਬਤਾਊਂ, ਘਰ ਦੇ ਬਤਾਊਂ ਨੇ ਇਹ। ਨਾਲੇ ਆਵਾਜ਼ ਬਹੁਤ ਆ ਰਹੀ ਹੈ ਇਹਦੀ। ਬਾਕੀ ਆਪਾਂ ਵੋਇਸ ਓਵਰ ਦੇ ਦਾਂਗੇ ਜਿਹੜਾ ਹੋਊ। ਮਸਾਲਾ ਤੁਸੀਂ ਆਪਣੀ ਕੁਆਂਟੀਟੀ, ਜਿਵੇਂ ਤੁਹਾਡੀ ਸਬਜ਼ੀ ਦੀ ਕੁਆਂਟੀਟੀ ਉਸ ਹਿਸਾਬ ਨਾਲ ਮਸਾਲਾ ਪਾ ਸਕਦੇ ਹੋ। ਇੱਥੇ ਆਲੂ ਪਏ ਨੇ, ਉਹ ਵੀ ਪਾਵਾਂਗੇ। ਚਾਟ ਮਸਾਲਾ ਵੀ ਪਾਤਾ ਆਪਾਂ। ਹੁਣ ਇਹਨੂੰ ਸਾਰਾ ਘੁਮਾਉਂਗੇ ਨਾ ਮਸਾਲੇ ਨੂੰ।
ਹਾਂ।
ਪਹਿਲਾਂ ਕਿੰਨਾ ਆਵਾਜ਼ ਆਉਂਦੀ ਸੀ ਨਾ ਜਦੋਂ ਆਪਾਂ ਪਾਇਆ ਹੀ ਪਾਇਆ ਸੀਗਾ ਤੇਲ ਦੇ ਕਰਕੇ। ਹੁਣ ਥੋੜਾ ਜਿਹਾ ਬਤਾਊਂ ਵੀ ਫਰੈਂਡਲੀ ਹੋ ਗਏ ਫਿਰ ਤੇਲ ਦੇ ਨਾਲ। ਉਹ ਪਏ ਨੇ ਆਲੂ ਤੇ ਆਹ ਆਲੂ, ਇਹਨਾਂ ਨੂੰ ਪਾਣੀ 'ਚ ਅਸੀਂ ਭਿਉਂ ਕੇ ਰੱਖਿਆ ਹੋਇਆ ਸੀ ਆਲੂਆਂ ਨੂੰ। ਆਹ ਦੇਖੋ, ਆਲੂ ਵੀ ਆਪਾਂ ਵਿੱਚ ਪਾਤੇ ਇਹਦੇ ਸਾਰੇ ਦੇ। ਹੁਣ ਦੇਖਦੇ ਹਾਂ ਅੱਗੇ। ਹੋਰ ਇਹ 'ਚ ਹੋਰ ਤਾਂ ਨਹੀਂ ਇਹ 'ਚ ਕੁਝ ਪਾਉਣਾ ਹੁੰਦਾ, ਬਸ ਇੰਨਾ ਹੀ ਹੁੰਦਾ ਵਾ।
ਬਸ ਬਸ।
ਤੇ ਹੁਣ ਇਹ ਕਿੰਨਾ ਕੁ ਟਾਈਮ 'ਚ ਬਣ ਜੂਗੀ ਸਬਜ਼ੀ?
10 ਕੁ ਮਿੰਟਾਂ 'ਚ।
10 ਮਿੰਟਾਂ 'ਚ ਫਿਰ ਤਾਂ ਜਲਦੀ ਬਣ ਜਾਂਦੀ ਹੈ ਨਾ।
ਹੋਰ ਕੀ।
ਜਿਹੜੀ ਕਰੇਲਿਆਂ ਦੀ ਸਬਜ਼ੀ ਉਹ ਜ਼ਿਆਦਾ ਟਾਈਮ ਲਾਉਂਦੀ ਹੁੰਦੀ ਆ ਬਣਨ ਨੂੰ।
ਹੂੰ।
ਉਹ ਵੀ ਦੋ ਦੋ ਸਟਾਈਲ ਦੀ ਆਪਾਂ ਬਣਾਉਂਦੇ ਆ, ਭਰਵੇਂ ਤੇ ਇੱਕ ਚੀਰਵੇਂ। ਭਰਵਿਆਂ 'ਚ ਮੈਨੂੰ ਲੱਗਦਾ ਜ਼ਿਆਦਾ ਟਾਈਮ ਲੱਗਦਾ ਹੋਊ ਹਨਾ।
ਹੂੰ। ਹੋਰ ਕੀ।
ਹਾਂ, ਆ ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦਿੰਨੇ ਆ, ਹਨਾ? 10 ਕੁ ਮਿੰਟ ਦੇ ਵਿੱਚ ਇਹਨੇ ਬਣ ਜਾਣਾ ਤੇ ਤੁਹਾਨੂੰ ਦਿਖਾਉਣੇ ਆ ਫਿਰ। ਆਹ ਦੇਖੋ ਜੀ, ਹੁਣ ਸਾਡੇ ਬਤਾਊਂ ਜਮਾਂ ਹੀ ਬਣ ਕੇ ਰੈਡੀ ਹੋ ਚੁੱਕੇ ਨੇ। ਦੇਖੋ ਜੀ, ਆਹ ਦੇ ਹੁਣ ਆਹ ਦੇਖੋ ਜੀ, ਰੈਡੀ ਹੋ ਗਈ ਆ। ਜਿਹੜੇ ਨਵੇਂ ਵਿਊਅਰਸ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਓਨਾ ਟਾਈਮ ਲਈ ਸਤਿ ਸ਼੍ਰੀ ਅਕਾਲ।